ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਕੁਦਰਤੀ ਖੇਤੀ ਵਿੱਚ ਆਪ ਜੀ ਦੇਖ ਰਹੇ ਹੋ, ਇਹ ਮਹਿੰਦੀ ਦਾ ਜੋ ਬੂਟਾ ਹੈ, ਉਹਨੂੰ ਫੁੱਲ ਲੱਗਦੇ ਨੇ। ਮਹਿੰਦੀ ਦੇ ਆਪਣੇ ਦੋ ਤਰ੍ਹਾਂ ਦੇ ਪੌਦੇ ਨੇ, ਇੱਕ ਨੂੰ ਫੁੱਲ ਲੱਗਦੇ ਨੇ, ਇੱਕ ਨੂੰ ਨਹੀਂ ਲੱਗਦੇ। ਆਪਣੇ ਪੰਜਾਬ ਦੇ ਵਿੱਚ ਮਹਿੰਦੀ ਦੀ ਵਰਤੋਂ ਤਾਂ ਬਹੁਤ ਜ਼ਿਆਦਾ ਕੀਤੀ ਜਾਂਦੀ ਆ, ਪਰ ਅਸਲੀ ਜਿਹੜੀ ਦੇਸੀ ਆ, ਜੋ ਤੁਹਾਡੇ ਖੇਤਾਂ ਵਿੱਚ ਬੜੇ ਆਰਾਮ ਨਾਲ ਬਿਨਾਂ ਪਾਣੀ ਤੋਂ ਹੀ ਹੋ ਜਾਂਦੀ ਆ, ਤੇ ਕਿਉਂਕਿ ਇਹ ਝਾੜੀਦਾਰ ਪੌਦਾ ਤੇ ਕੰਡੇ ਹੁੰਦੇ ਨੇ ਤੇ ਕੋਈ ਖਰਚਾ ਨਹੀਂ ਹੈਗਾ। ਤੇ ਪੁਰਾਣੇ ਸਮਿਆਂ ਵਿੱਚ ਇਹਨਾਂ ਦੇ ਪੱਤੇ ਆਪਣੇ ਸਰੀਰ ਲਈ, ਸਿਹਤ ਲਈ ਜਦੋਂ ਕੁੱਟ ਕੇ ਰਗੜ ਕੇ ਲਾਏ ਜਾਂਦੇ ਸਨ ਤਾਂ ਉਹ ਬਹੁਤ ਫਾਇਦਾ ਕਰਦੇ ਸਨ। ਉਹ ਜਿਹੜੀ ਪੁਰਾਣੀ ਤਕਨੀਕ ਤੀ ਬਜ਼ੁਰਗਾਂ ਦੇ, ਉਹ ਸਿਸਟਮ ਸੀਗਾ, ਇਹਦੇ ਪੱਤਿਆਂ ਦਾ ਲਾਭ ਲੈਣਾ ਸੀਗਾ, ਉਹ ਹੁਣ ਇੱਕ ਡਿਜ਼ਾਈਨ 'ਚ ਬਦਲ ਚੁੱਕਿਆ ਸਿਰਫ ਦਿਖਾਵੇ ਲਈ। ਜਿਹੜੀ ਹੁਣ ਅਸੀਂ ਮਹਿੰਦੀ ਵਰਤਦੇ ਹਾਂ, ਉਹ ਗੁਣਕਾਰੀ ਹੈ ਜਾਂ ਨਹੀਂ ਹੈ, ਉਹਦੇ ਬਾਰੇ ਤਾਂ ਪਤਾ ਨਹੀਂ ਹੁੰਦਾ, ਪਰ ਇਹ ਇੱਕ ਆਯੁਰਵੇਦ ਵਿੱਚ ਉਹ ਪੌਦੇ ਨੇ ਜਿਹੜੇ ਬਹੁਤ ਹੀ ਸਰੀਰ ਲਈ ਲਾਭਕਾਰੀ ਹੁੰਦੇ ਸਨ ਤੇ ਠੰਡਕ ਪਹੁੰਚਾਉਂਦੇ ਸਨ ਤੇ ਇੱਕ ਰੰਗ ਨੂੰ ਹੱਥਾਂ ਤੇ ਚਾੜ੍ਹਦੇ ਸਨ, ਜੋ ਅਸਲੀ ਹੁੰਦਾ ਸੀ, ਕੁਦਰਤੀ ਹੁੰਦਾ ਸੀਗਾ, ਉਸ ਤਰ੍ਹਾਂ ਦੇ ਪੌਦੇ ਨੇ। ਪਰ ਹੁਣ ਇਹਨਾਂ ਦੀ ਵਰਤੋਂ ਬਿਲਕੁਲ ਖਤਮ ਹੋ ਚੁੱਕੀ ਆ। ਇਹਨਾਂ ਦੀ ਵਰਤੋਂ ਇੱਕ ਹੋਰ ਰੰਗਾਂ ਵਾਲੇ ਪੌਦਿਆਂ ਨੇ ਲੈ ਚੁੱਕੀ, ਜਿਹੜੇ ਕਿ ਪਤਾ ਵੀ ਨਹੀਂ ਹੁੰਦਾ ਵੀ ਕਿੱਥੋਂ ਆਇਆ, ਕਿੱਥੋਂ ਨਹੀਂ। ਪਰ ਇਹ ਅਸਲੀ ਮਹਿੰਦੀ ਦੇ ਪੌਦੇ ਨੇ ਜਿਨ੍ਹਾਂ ਨੂੰ ਫੁੱਲਾਂ ਤੋਂ ਲੈ ਕੇ ਸਭ ਕੁਝ ਲੱਗਦਾ। ਤੇ ਜੇ ਆਪਾਂ ਨੇ ਅਸਲੀ ਚੀਜ਼ ਦੀ ਵਰਤੋਂ ਕਰਨੀ ਆ ਤਾਂ ਆਪਾਂ ਨੂੰ ਅਸਲੀ ਚੀਜ਼ ਹੀ ਵਰਤੋਂ 'ਚ ਲਿਆਉਣੀ ਚਾਹੀਦੀ ਹੈ, ਤੇ ਉਹ ਪੌਦਿਆਂ ਤੋਂ ਆਪਾਂ ਨੂੰ ਬੜੇ ਆਰਾਮ ਨਾਲ ਮਿਲ ਜਾਂਦੇ ਨੇ। ਧੰਨਵਾਦ ਜੀ।